ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਅੱਜ ਬਹੁਤ ਇੰਪੋਰਟੈਂਟ ਟੌਪਿਕ ਤੁਹਾਡੇ ਨਾਲ ਡਿਸਕਸ ਕਰਨਾ ਹੈ। ਐਲਐਮਆਈਏ ਨੂੰ ਲੈ ਕੇ ਕੁਝ ਹੋਰ ਨਵੇਂ ਚੇਂਜਸ ਜਿਹੜੇ ਹੈ ਉਹ ਹੋ ਰਹੇ ਨੇ। ਨਵੇਂ ਚੇਂਜਸ ਹੋਰ ਕੀ ਇੰਟਰੋਡਿਊਸ ਕਰ ਰਹੀ ਹੈ ਐਮਬੈਸੀ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਛੱਬੀ ਸਤੰਬਰ ਤੋਂ ਨਵੇਂ ਰੂਲ ਲਾਗੂ ਹੋ ਜਾਣਗੇ ਤੇ ਜਿਹੜੇ ਨਵੇਂ ਰੂਲਾਂ ਦੇ ਵਿੱਚ ਬਦਲਾਅ ਕੀਤਾ ਗਿਆ ਸੀਗਾ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਦਲਾਅ ਕੀਤੇ ਗਏ ਨੇ, ਉਸ ਤੋਂ ਬਾਅਦ ਦੋ ਕੁ ਚੇਂਜਸ ਜਿਹੜੇ ਆ ਉਹ ਹੋਰ I R C C ਲੈ ਕੇ ਆ ਰਹੀ ਹੈ। ਉਹ ਨਵੇਂ ਦੋ ਚੇਂਜਸ ਕੀ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ not SOP help ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਸ਼ੁਰੂ ਕਰ ਲੈਂਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਲਐਮਆਈਏ ਨੂੰ ਲੈ ਕੇ ਜੋ ਪਿਛਲੇ ਦਿਨਾਂ ਦੇ ਵਿੱਚ ਚੇਂਜਸ ਹੋਏ, ਉਸ ਦੀ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ, ਜਿਹੜੇ ਛੱਬੀ ਤਰੀਕ ਤੋਂ ਇੰਪਲੀਮੈਂਟ ਹੋ ਜਾਣੇ ਆ, ਜਿਸ ਦੇ ਵਿੱਚ ਐਲਐਮਆਈਏ ਨੂੰ ਲੈ ਕੇ ਸਭ ਤੋਂ ਵੱਡਾ ਚੇਂਜਸ ਜਿਹੜਾ ਕੀਤਾ ਗਿਆ, ਉਹ ਕੀਤਾ ਗਿਆ ਕਿ ਜਿੱਥੇ ਛੇ ਪਰਸੈਂਟ ਤੋਂ ਘੱਟ ਇੰਪਲੋਇਮੈਂਟ ਰੇਟ ਹੋਵੇਗਾ, ਸਿਰਫ ਉੱਥੋਂ ਹੀ ਜਿਹੜੀ ਐਲਐਮਆਈਏ ਹੈ ਉਹ ਲਗਭਗ ਇਸ਼ੂ ਹੋਵੇਗੀ। ਇਹ ਬੜਾ ਕਲੀਅਰ ਹੋ ਚੁੱਕਾ ਹੈ। ਉਸ ਤੋਂ ਬਾਅਦ ਜਿਹੜਾ ਕੋਟਾ ਵੀਹ ਪਰਸੈਂਟ ਸੀ ਪਹਿਲਾਂ, ਉਹਨੂੰ ਘਟਾ ਕੇ ਦਸ ਪਰਸੈਂਟ ਕਰ ਦਿੱਤਾ ਗਿਆ। ਯਾਨੀ ਕਿ ਇਸ ਕੋਟੇ ਨੂੰ ਹੁਣ ਇਦਾਂ ਸਮਝ ਸਕਦੇ ਹਾਂ ਆਪਾਂ ਕਿ ਜੇਕਰ ਕੋਈ ਵੀ ਬਿਜ਼ਨਸ ਹੈ, ਉਸ ਦੇ ਵਿੱਚ ਦਸ ਬੰਦੇ ਕੰਮ ਕਰਦੇ ਤੇ ਨੌਂ ਕੈਨੇਡਾ ਦੇ ਹੋਣੇ ਚਾਹੀਦੇ ਆ, ਇੱਕ ਹੀ ਸਿਰਫ ਉਹ ਫੋਰਨਰ ਵਰਕਰ ਹਾਇਰ ਕਰ ਸਕਦਾ ਹੈ। ਇਹ ਇੱਕ ਐਲੀਜੀਬਿਲਟੀ ਕ੍ਰਾਈਟੇਰੀਆ ਜਿਹੜਾ ਉਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਅੰਡਰ ਚੇਂਜ ਕੀਤਾ ਗਿਆ। ਉਸ ਤੋਂ ਬਾਅਦ ਤੀਜਾ ਚੇਂਜਸ ਜਿਹੜਾ ਵੱਡਾ ਕੀਤਾ ਗਿਆ, ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ, ਉਹ ਹੈ ਕਿ ਦੋ ਸਾਲ ਵੈਲਿਡਿਟੀ ਐਲਐਮਆਈਏ ਦੀ ਹੁਣ ਤੱਕ ਹੈਗੀ ਆ ਸੀਗੀ, ਕਿਉਂਕਿ ਅੱਜ ਤੇਈ ਤਰੀਕ ਹੈ, ਅੱਜ ਤੱਕ ਸੀਗੀ, ਪਰ ਇਸ ਨੂੰ ਹੁਣ ਬਦਲ ਕੇ ਇੱਕ ਸਾਲ ਕਰ ਦਿੱਤਾ ਗਿਆ। ਯਾਨੀ ਕਿ ਹੁਣ ਤੁਹਾਡੀ ਐਲਐਮਆਈਏ ਜਿਹੜੀ ਹੈ ਉਹ ਸਿਰਫ ਇੱਕ ਸਾਲ ਦੇ ਲਈ ਹੀ ਵੈਲਿਡ ਹੋਵੇਗੀ। ਇਹ ਵੱਡੇ ਤਿੰਨ ਚੇਂਜਸ ਜਿਹੜੇ ਉਹ ਐਲਐਮਆਈਏ ਨੂੰ ਲੈ ਕੇ ਕੀਤੇ ਗਏ। ਉਸ ਤੋਂ ਬਾਅਦ ਹੁਣ ਆਪਾਂ ਆ ਜਾਂਦੇ ਹਾਂ ਕਿ ਨਵੇਂ ਚੇਂਜਸ ਜਿਹੜੇ ਦੋ ਹੋਰ ਇੰਟਰੋਡਿਊਸ ਜਿਹੜੀ ਹੈ ਉਹ ਕਰਨ ਜਾ ਰਹੀ ਹੈ ਐਮਬੈਸੀਆਂ, ਕਹਿ ਸਕਦੇ ਹੋ ਕਰਨ ਜਾ ਰਹੀ ਹੈ, ਛੱਬੀ ਤਰੀਕ ਤੋਂ ਵੀ ਲਾਗੂ ਹੋ ਜਾਣਗੇ। ਉਹਦੇ ਵਿੱਚ ਇਹਨਾਂ ਦੀ ਪ੍ਰੋਸੈਸਿੰਗ ਟਾਈਮ ਜਿਹੜੀ ਹੈ ਉਹ ਕੁਝ ਵੀਕ ਦੀ ਹੀ ਹੋਵੇਗੀ, ਜਿਸ ਦੇ ਵਿੱਚ ਹੈਲਥ ਕੇਅਰ ਦੀ ਗੱਲ ਕੀਤੀ ਗਈ ਹੈ, ਕੰਸਟਰਕਸ਼ਨ ਦੀ ਗੱਲ ਕੀਤੀ ਗਈ ਹੈ ਤੇ ਹੋਰ ਜੇਕਰ ਤੁਸੀਂ IT ਜਾਂ ਫਿਰ ਫੂਡ ਪ੍ਰੋਸੈਸਿੰਗ ਨਾਲ ਸੰਬੰਧਿਤ ਹੋ ਤਾਂ ਤੁਹਾਡੀ ਫਾਈਲ ਜਿਹੜੀ ਹੈ ਉਹ ਜਲਦੀ ਪ੍ਰੋਸੈਸ ਹੋਵੇਗੀ। ਇਹ ਡਿਸੀਜਨ ਲਿਆ ਗਿਆ ਹੈ, ਜਿਸ ਦੇ ਵਿੱਚ ਕੁਝ ਕੁ ਵੀਕ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਜਿਹੜਾ ਉਹ ਦੇਖਣ ਨੂੰ ਮਿਲ ਜਾਵੇਗਾ, ਯਾਨੀ ਫਾਸਟ ਪ੍ਰੋਸੈਸਿੰਗ ਕਰਨ ਦਾ ਫੈਸਲਾ ਜਿਹੜਾ, ਕਿਉਂਕਿ ਵਰਕ ਪਰਮਿਟ ਨੂੰ ਲੈ ਕੇ ਬਹੁਤ ਵੱਡਾ ਕੁਐਸਚਨ ਤੇ ਬਹੁਤ ਵੱਡਾ ਕਹਿ ਸਕਦੇ ਨਿਰਾਸ਼ਾ ਜਿਹੜੀ ਹੈ ਉਹ I R C C ਦੇ ਨਾਲ ਇਹੀ ਸੀਗੀ ਕਿ ਭਈ ਕਿਸੇ ਕਿਤੇ ਤੇ ਤੁਸੀਂ ਛੱਬੀ ਛੱਬੀ ਵੀਕ, ਸਤਾਈ ਸਤਾਈ ਵੀਕ ਹੁਣ ਲਗਾ ਰਹੇ ਹੋ, ਕਦੇ ਤੁਸੀਂ ਦਸ ਵੀਕ ਦੇ ਵਿੱਚ ਵੀ ਰਿਜ਼ਲਟ ਦੇ ਦਿੰਦੇ ਸੀਗੇ। ਸੋ ਲਗਾਤਾਰ ਜਿਹੜਾ ਪ੍ਰੋਸੈਸਿੰਗ ਟਾਈਮ ਵੱਧਦਾ ਜਾ ਰਿਹਾ ਸੀਗਾ, ਪ੍ਰਾਇਓਰਟਾਈਜ਼ ਜਿਹੜੇ ਵੀ ਸੈਕਟਰ ਹੋਣਗੇ ਉਹਦੇ ਵਿੱਚ ਹੁਣ ਇਹ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਘਟ ਜਾਵੇਗਾ, ਘਟਾ ਦਿੱਤਾ ਜਾਵੇਗਾ। ਫਾਸਟ ਪ੍ਰੋਸੈਸਿੰਗ ਕਰਨ ਦਾ ਫੈਸਲਾ ਜਿਹੜਾ ਉਹ I R C C ਦੇ ਵੱਲੋਂ ਲਿਆ ਗਿਆ। ਦੂਜਾ ਚੇਂਜਸ ਦੂਜਾ ਚੇਂਜਸ ਇਹ ਕੀਤਾ ਗਿਆ ਕਿ ਜਿਹੜੇ P R ਕਾਰਡ ਹੋਲਡਰ ਨੇ ਜਾਂ ਜਿਹੜੇ ਕੈਨੇਡੀਅਨਸ ਨੇ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਵੇਗੀ ਇਸ ਮਸਲੇ ਦੇ ਵਿੱਚ। ਇਹ ਬਹੁਤ ਆਪਣੇ ਆਪ ਦੇ ਵਿੱਚ ਵੱਡਾ ਕੁਐਸਚਨ ਹੈ ਕਿ ਜਿਹੜੇ ਵੀ ਪੀਆਰ ਕਾਰਡ ਹੋਲਡਰ ਨੇ ਜਾਂ ਕੈਨੇਡੀਅਨਸ ਨੇ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਵੇਗੀ। ਤੇ ਦੂਜੀ ਗੱਲ, ਜਿਹੜਾ ਤੁਹਾਡਾ EMPLOYER ਹੈ ਉਸ ਦੇ ਉੱਤੇ ਇਨਫੋਰਸਮੈਂਟ ਵਧਾ ਦਿੱਤੀ ਗਈ ਹੈ, ਯਾਨੀ ਕਿ EMPLOYER ਦੇ ਅਗੇਂਸਟ ਇਨਫੋਰਸਮੈਂਟ ਵਧਾ ਦਿੱਤੀ ਗਈ ਹੈ ਕਿ ਉਹ ਮਿਸਯੂਜ਼ ਨਾ ਕਰ ਸਕੇ ਸਿਸਟਮ ਦਾ, ਯਾਨੀ ਕਿ ਐਲਐਮਆਈਏ ਦੇ ਖਰੀਦ ਫਰੋਖਤ ਦਾ ਕੰਮ ਪੂਰੀ ਤਰ੍ਹਾਂ ਬੰਦ ਹੋਣ ਦੀ ਕਗਾਰ ਤੇ ਹੁਣ ਆ ਪਹੁੰਚਾ। ਬਹੁਤ ਵੱਡੇ ਅਪਡੇਟ ਨੇ ਆਪਣੇ ਆਪ ਦੇ ਵਿੱਚ, ਬਹੁਤ ਵੱਡੀਆਂ ਅਪਡੇਟਸ ਨੇ। ਤੇ ਇਹਦੇ ਨਾਲ ਕੀ ਹੈ, ਅੰਡਰ ਦੀ ਟੇਬਲ ਘੁੰਮਣ ਵਾਲਾ ਕੈਸ਼ ਜਿਹੜਾ ਉਹ ਜ਼ਰੂਰ ਘਟੇਗਾ, ਕਿਉਂਕਿ ਜੇਕਰ ਇੱਕ ਸਾਲ ਦੀ ਐਲਐਮਆਈਏ ਹੋਵੇਗੀ ਤਾਂ ਇੱਕ ਸਾਲ ਵਾਸਤੇ ਕੋਈ ਪੱਚੀ ਤੀਹ ਲੱਖ ਰੁਪਈਆ ਦੇਣ ਨਹੀਂ ਜਾਵੇਗਾ। ਕਾਰਨ ਇਹ ਹੈ ਕਿ ਪੱਚੀ ਤੀਹ ਲੱਖ ਇੱਕ ਇੱਕ ਸਾਲ ਦੇ ਵਿੱਚ ਤੁਸੀਂ ਕਮਾ ਨਹੀਂ ਸਕਦੇ ਕੈਨੇਡਾ ਦੇ ਵਿੱਚ, ਸੋ ਖਰੀਦਣ ਲੱਗਿਆ ਸੋਚੋਗੇ। ਉਸ ਤੋਂ ਬਾਅਦ EMPLOYER ਦੀ ਐਲੀਜੀਬਿਲਿਟੀ ਜਦੋਂ ਵਧਾ ਦਿੱਤੀ ਜਾਵੇਗੀ ਤਾਂ ਉੱਥੇ ਵੀ ਤੁਹਾਡੇ ਲਈ ਪ੍ਰੋਬਲਮ ਕ੍ਰੀਏਟ ਹੋਵੇਗੀ, ਕਿਉਂਕਿ EMPLOYER ਜਦੋਂ ਆਪਣੀ ਐਲੀਜੀਬਿਲਿਟੀ EMPLOYER ਦੀ ਵੱਧ ਜਾਏਗੀ ਤਾਂ ਘੱਟ ਤੋਂ ਘੱਟ EMPLOYER ਜਿਹੜਾ ਹੈ ਉਹ ਕਹਿ ਸਕਦੇ ਫੋਰਨਰ ਵਰਕਰ ਹਾਇਰ ਕਰ ਪਾਵੇਗਾ। ਇਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਦੋ ਸਟੈਪ ਲੈ ਗਏ ਆ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਉਹ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ, ਤੁਹਾਡੀ ਗੱਲ ਕਰਦੇ ਆ, ਪ੍ਰੋਮੋਸ਼ਨਲ ਕੰਟੈਂਟ ਤਿਆਰ ਨਹੀਂ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।